ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਤੁਹਾਨੂੰ ਸ਼ੌਂਕ ਕਰਾਉਣ ਜਾ ਰਹੇ ਆ ਉਹ ਕਬੂਤਰਾਂ ਦਾ ਜਿਹੜੇ ਆਗੀ ਲਾਉਂਦੇ ਆ ਘਰੇ, ਕਹਿਣ ਦਾ ਮਤਲਬ ਲੂਆਂ ਦੇ ਵਿੱਚ ਵੀ ਫੁੱਲ ਉੱਡਦੇ ਆ। ਠੀਕ ਆ ਜੀ। ਸਾਰੇ ਵੀਰ ਜਿਹੜੇ ਹੈਗੇ ਆ ਕਬੂਤਰਾਂ ਨੂੰ ਦੇਖਿਓ ਧਿਆਨ ਨਾਲ, ਲਾਲ ਚੀਨਿਆਂ ਦੇਖੋ। ਠੀਕ ਆ। ਔਰ ਇੱਕ ਤੋਂ ਇੱਕ ਜਿਹੜਾ ਕਬੂਤਰ ਆ ਬਾਈ, ਚੰਗੇ ਵਧੀਆ ਖਿਡਾਰੀ ਦੇ ਕਬੂਤਰ ਆ ਜਿੰਨੇ ਵੀ ਤੁਸੀਂ ਦੇਖ ਰਹੇ ਹੋ। ਠੀਕ ਆ ਜੀ। ਔਰ ਇਹ ਜਿਹੜੇ ਕਬੂਤਰ ਆ ਵੀਹ ਤੋਂ ਪੱਚੀ ਦੇ ਕਰੀਬ ਕਬੂਤਰ ਹੋਣਗੇ ਬਾਈ। ਇਹਦੇ ਵਿੱਚ ਤਿੰਨ ਪਿਓਰ ਮੀਰਾਬ ਆ, ਸੌ ਪਰਸੈਂਟ ਗਰੰਟੀ ਦੇਵਾਂਗੇ, ਜਾ ਕੇ ਉਡਾ ਲਿਓ। ਇੱਕ ਬੰਦਾ ਕਹਿੰਦਾ ਹੁੰਦਾ ਉਡਾਇਓ ਨਾ, ਤੁਸੀਂ ਜਾ ਕੇ ਉਡਾ ਸਕਦੇ ਹੋ। ਆ ਦੋ ਸਾਹਮਣੇ, ਇੱਕ ਲਾਲ ਸਰਾ ਆ, ਲਾਲ ਰੰਗ ਲੱਗਾ, ਇੱਕ ਉਹ ਪਰੇ ਬੈਠੀ ਆ ਕਬੂਤਰੀ। ਠੀਕ ਆ ਜੀ। ਤੇ ਇਹਨਾਂ ਦਾ ਫੁੱਲ ਰਿਜ਼ਲਟ ਆ ਬਾਈ। ਇਹਦੇ ਵਿੱਚ ਬਾਬੇ ਜੰਟੇ ਵਾਲਾ ਆਹ ਕਬੂਤਰ ਬੈਠੇ ਨੇ, ਇਹ ਬਠਿੰਡੇ ਏਰੀਏ ਦੇ ਵੱਡੇ ਖਿਡਾਰੀ ਦੇ ਕਬੂਤਰ ਆ, ਫੇਰ ਤੁਹਾਨੂੰ ਦੱਸ ਦਈਏ। ਠੀਕ ਆ। ਕੋਈ ਵੀ ਭਰਾ ਕਈ ਵਾਰ ਨਾ ਨਹੀਂ ਸਾਹਮਣੇ ਆ ਕੇ ਵੇਚਦੇ। ਔਰ ਆਹ ਦੇਖੋ ਰੱਤਾ, ਫੁੱਲ ਰਿਜ਼ਲਟਡ, ਇਹ ਪਿਓਰ ਜਿਹੜੇ ਰੱਤੇ ਆ ਨਾ ਬਾਬੇ ਧੰਨੇ ਵਾਲੇ, ਤੁਸੀਂ ਉਡਾ ਸਕਦੇ ਹੋ। ਇੱਕ ਬੰਦਾ ਕਹਿੰਦਾ ਹੁੰਦਾ ਉਡਾਇਓ ਨਾ, ਰੋਕ ਲਿਓ, ਨਸਲ ਲਈ ਰੱਖ ਲਿਓ। ਇਹ ਉੱਡਣ ਵਾਲੇ ਕਬੂਤਰ ਆ, ਬਾਜ਼ੀਆਂ ਛੱਡਣ ਵਾਲੇ ਬਾਈ। ਬਾਹਰ ਵੀ ਛੱਡ ਸਕਦੇ ਹੋ, ਵੱਡੇ ਪਿੰਡਾਂ ਵਾਲੇ ਆ, ਘਰੇ ਵੀ ਉਡਾ ਸਕਦੇ ਹੋ। ਜਿਹੜੇ ਸ਼ਾਹ ਅੱਖੇ ਆ ਇਹ ਬਾਈ ਤੁਸੀਂ ਛੋਟੇ ਪਿੰਡਾਂ 'ਚ ਵੀ ਉਡਾ ਸਕਦੇ ਹੋ, ਇਹ ਜਾਂਦੇ ਨਹੀਂ। ਠੀਕ ਆ। ਇਹ ਦੇਖੋ ਕਬੂਤਰਾਂ ਦੀ ਖੜਾਨ ਤੋਂ ਹੀ ਤੁਹਾਨੂੰ ਪਤਾ ਲੱਗ ਜੂਗਾ ਕਿ ਕਿਹੋ ਜਿਹਾ। ਤੁਹਾਨੂੰ ਸ਼ਾਹ ਅੱਖੀ ਨੇੜੇ ਤੋਂ ਦਿਖਾਣਾ, ਕਬੂਤਰੀ ਲੱਗਦੀ ਆ ਮੈਨੂੰ। ਤਿੰਨ ਇਹਦੇ ਵਿੱਚ ਸ਼ਾਹ ਅੱਖੇ ਆ, ਇੱਕ ਆ ਆ ਬਾਈ, ਇੱਕ ਆ ਬੈਠਾ ਆ। ਠੀਕ ਆ। ਇਹ ਤਾਂ ਨਾਰੀ ਲੱਗਦਾ ਆ, ਤੇ ਇੱਕ ਆ ਆ ਗਿਆ, ਆ ਵੀ ਸ਼ਾਇਦ ਨਾਰੀ ਆ। ਦੇਖੋ ਕਬੂਤਰਾਂ ਦੀ ਖੜਾਨ, ਇਹ ਥੋੜਾ ਜਿਹਾ ਝਾੜੇ ਦੇ ਵਿੱਚ ਆ, ਪੂਰਾ ਵਧੀਆ ਪੰਛੀ ਆ ਇਹ ਵੀ। ਆਹ ਦੇਖੋ ਬਾਈ, ਨਿੱਕੀ ਜਿਹੀ ਨੋਕ ਆ ਇਹਦੀ, ਵਜੂਦ ਹੀ ਵੱਖਰਾ, ਜਿਵੇਂ ਕਹਿੰਦੇ ਨਾ ਸਰੀਰ ਇਹਨਾਂ ਦਾ ਅਲੱਗ ਹੀ ਹੁੰਦਾ, ਅਲੱਗ ਹੀ ਆ ਬਾਈ। ਆਹ ਵੀ ਦੇਖੋ ਇੱਧਰ ਆਈ ਆ ਕੱਲੀ ਕਬੂਤਰੀ ਸ਼ਾਇਦ ਹੈ। ਐ ਦੇਖੋ ਇਹਨਾਂ ਦੇ ਵਜੂਦ ਬਹੁਤ ਬਹੁਤ ਸੋਹਣੇ, ਤੇ ਆ ਲਾਲ ਚੀਨਾ ਨਾਲ ਬਿਲਕੁਲ ਪੂਰਾ ਵਧੀਆ। ਹਰ ਕਬੂਤਰ ਦਾ ਆਪਣਾ ਵੱਖਰਾ ਵਜੂਦ ਆ। ਇਹ ਦੇਖੋ, ਕਰੋ ਚੈੱਕ। ਤੇ ਇਹਦੇ ਵਿੱਚ ਬਾਈ ਤਿੰਨ ਚਾਰ ਜਿਹੜੇ ਹੈਗੇ ਆ ਨਾ ਬਾਬੇ ਪੁੰਨੂ ਵਾਲਿਆਂ ਦੇ ਮਿੱਸੇ ਆ, ਤੁਹਾਨੂੰ ਫੇਰ ਦੱਸ ਦਈਏ, ਜਮਾਂ ਪੂਰੇ ਵਧੀਆ ਕਾਲਸਰਿਆਂ ਦੇ ਵਿੱਚੋਂ ਆ। ਤੁਸੀਂ ਦੇਖ ਸਕਦੇ ਹੋ ਦੋ ਆ ਬੈਠੇ ਨੇ ਪਿੱਛੇ। ਠੀਕ ਹੈ ਜੀ। ਔਰ ਇਹ ਉੜਦੇ ਆ, ਐ ਨਹੀਂ ਹੈਗੇ ਤੇ ਉੱਡਣਗੇ, ਉੱਡਣ ਦੀ ਵੀ ਫੁੱਲ ਗਰੰਟੀ ਆ। ਐ ਲੋ ਕਰੋ ਚੈੱਕ, ਦੇਖੋ ਕੱਲਾ ਕੱਲਾ ਕਬੂਤਰ। ਆ ਖੱਟੀਆਂ ਦਾ ਦੇਖੋ ਕਿੰਨਾ ਸੁਨੱਖਾ ਆ। ਇੱਧਰ ਆਏ ਨਾ ਹੁਣ ਦੇਖੋ ਪਤਾ ਲੱਗਦਾ ਬਈ ਇਹਨਾਂ ਕਬੂਤਰਾਂ ਦਾ। ਇਸ ਸਾਈਡ ਤੋਂ ਉਧਰ ਨੂੰ ਨਾ ਲਾਈਟ ਪੈ ਰਹੀ ਸੀ ਥੋੜੀ, ਤਾਂ ਨਹੀਂ ਸੀ ਪਤਾ ਲੱਗਦਾ। ਆਹ ਦੇਖੋ ਤੇ ਕਰੋ ਸ਼ੌਂਕ ਮੇਰੇ ਵੀਰ ਇਹਨਾਂ ਦੇ ਕਬੂਤਰਾਂ ਦਾ। ਠੀਕ ਹੈ ਜੀ। ਇਹ ਵੀਹ ਤੋਂ ਪੱਚੀ ਕਬੂਤਰ ਆ, ਫੇਰ ਤੁਹਾਨੂੰ ਦੱਸ ਦਈਏ ਬਾਈ ਜੀ, ਔਰ ਸਾਰੇ ਸੇਲ ਆ। ਠੀਕ ਹੈ ਜੀ। ਇੱਕ ਕਬੂਤਰ ਜਿਹੜਾ ਫੇਰ ਤੁਹਾਨੂੰ ਦੱਸ ਦਈਏ ਘੱਟੋ ਘੱਟ ਜਿਹੜਾ ਹੈਗਾ ਆ, ਜੇਕਰ ਕਿਸੇ ਨੇ ਸਾਰੇ ਲੈਣੇ ਆ ਉਹਦਾ ਰੇਟ ਅਲੱਗ ਆ, ਤੇ ਜੇ ਕਿਸੇ ਨੇ ਵਿੱਚੋਂ ਥੋੜੇ ਲੈਣੇ ਆ ਉਹਦਾ ਰੇਟ ਅਲੱਗ ਆ। ਜੇ ਕਿਸੇ ਨੇ ਸਾਰੇ ਲੈਣੇ ਆ ਵੀਰੇ ਦੋ ਹਜ਼ਾਰ ਰੁਪਏ ਪਰ ਦੇ ਹਿਸਾਬ ਨਾਲ ਮਿਲਣਗੇ। ਇਹ ਆਮ ਕਬੂਤਰ ਨਹੀਂ ਹੈਗੇ, ਤੁਸੀਂ ਜਾ ਕੇ ਬਾਜ਼ੀਆਂ ਛੱਡ ਸਕਦੇ ਹੋ, ਉਡਾ ਸਕਦੇ ਹੋ। ਠੀਕ ਹੈ ਜੀ।
ਆਹ ਲਾਲ ਚੀਨਾ ਇਕੱਲਾ ਲੈਣ ਚੱਲੀਏ, ਕਿਸੇ ਕੋਲੋਂ ਮੰਗ ਲਈਏ ਤੇ ਬਾਈ ਦਿੰਦੇ ਨਹੀਂ ਹੈਗੇ, ਕਹਿੰਦੇ ਯਾਰ ਆਪਣੇ ਲਈ ਰੱਖਿਆ। ਉਹ ਬਾਈ ਦੇ ਕੋਲ ਸੀ, ਤੁਹਾਨੂੰ ਸਹੀ ਗੱਲ ਦੱਸੀਏ ਦੋ ਸੀ, ਇੱਕ ਉਹਨਾਂ ਨੇ ਰੱਖ ਲਿਆ, ਇੱਕ ਉਹਨਾਂ ਨੇ ਦੇ ਦਿੱਤਾ। ਠੀਕ ਹੈ ਜੀ। ਤੇ ਆ ਇੱਕ ਇੱਕ ਕਬੂਤਰ ਜਿਹੜਾ ਹੈਗਾ ਬਹੁਤ ਹੀ ਸੁਨੱਖਾ, ਦੇਖਣ ਯੋਗ। ਇਹ ਦੇਖੋ, ਬਿਲਕੁਲ ਸਾਫ ਸੁਥਰੇ, ਐਕਟਿਵ, ਪੂਰੇ ਵਧੀਆ। ਠੀਕ ਹੈ ਜੀ। ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਠੀਕ ਆ ਜੀ। ਦੋ ਹਜ਼ਾਰ ਤੋਂ ਘੱਟ ਵੀਰੇ ਕੋਈ ਕਬੂਤਰ ਨਹੀਂ ਹੈਗਾ। ਮੇਰਾ ਵੀਰ ਕੋਈ ਵੀ ਟਾਈਮ ਪਾਸ ਲਈ ਫੋਨ ਨਾ ਕਰੇ, ਪਹਿਲਾਂ ਦੱਸ ਦਿੰਦੇ ਆ ਮੇਰਾ ਭਰਾ, ਕਿਉਂਕਿ ਇਹਨਾਂ ਦੀ ਕੀਮਤ ਜਿਹੜੀ ਆ ਉਹ ਹੈਗੀ ਆ ਇੰਨੀ। ਗਰੰਟੀ ਦੇਣੀ ਆ ਕਬੂਤਰਾਂ ਦੇ ਉੱਡਣ ਦੀ। ਇਹਦੇ ਵਿੱਚ ਬਾਬੇ ਪੁੰਨੂ ਵਾਲੇ, ਉਸਤਾਦ ਵਾਲੇ ਜਿਹੜੇ ਹੈਗੇ ਕਾਲਸਰੇ ਜਮਾਂ ਇਹ ਉਹਦੇ ਮਿੱਸੇ ਆ ਹੈਗੇ, ਉਹਨਾਂ ਚੋਂ ਆ, ਖੱਟੀਆਂ ਦੇ ਵੀ ਕੱਢਦੇ ਆ, ਚਿੱਟੀਆਂ ਦੇ ਵੀ ਕੱਢਦੇ ਆ। ਠੀਕ ਹੈ ਜੀ। ਤੇ ਇੱਕ ਹੋਰ ਚੀਜ਼ ਆ, ਕਈ ਵਾਰ ਦੇਸੀਆਂ ਵਾਲੇ ਜਿਹੜੇ ਭਰਾ ਆ ਉਹ ਵਿੱਚ ਮਿੱਸਾਂ ਪਾਉਂਦੇ ਨੇ, ਉਹ ਐਵੇਂ ਕਾਲਸਰਿਆਂ ਦੀਆਂ ਪੈ ਜਾਂਦੀਆਂ ਬਾਈ। ਠੀਕ ਆ ਨਾ। ਆਹ ਦੇਖੋ, ਕਰੋ ਸ਼ੌਂਕ ਮੇਰੇ ਵੀਰ। ਠੀਕ ਹੈ। ਤੇ ਜਿਹੜੇ ਵੀ ਭਰਾ ਨੂੰ ਚਾਹੀਦੇ ਹੋਣ ਆਪਣੇ ਨਾਲ ਸੰਪਰਕ ਕਰ ਸਕਦਾ ਬਾਈ। ਇਹ ਨਾਲੋਂ ਨਾਲ ਹੀ ਵਿਕ ਜਾਂਦੇ ਹੁੰਦੇ ਜਿਹੜੇ ਚੰਗੇ ਹੁੰਦੇ ਆ। ਬਾਅਦ ਚ ਭਰਾ ਫੋਨ ਕਰਦੇ ਆ। ਪਹਿਲਾਂ ਮੈਂ ਕੁਝ ਭਰਾਵਾਂ ਨੂੰ ਜਿਹੜਾ ਹੈਗਾ ਆ ਵੈਸੇ ਦੱਸ ਦਿੱਤਾ ਆ। ਠੀਕ ਹੈ ਜੀ। ਤੇ ਵੀਡੀਓ ਦੇਖ ਕੇ ਤੇ ਲਾ ਲਿਓ ਫੋਨ ਜਿਹੜੇ ਭਰਾ ਨੂੰ ਚਾਹੀਦੇ ਆ। ਠੀਕ ਹੈ ਜੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।